ਆਪ ਜੀ ਦਾ ਸਾਰਿਆਂ ਦਾ Punjabi Visha ਚੈਨਲ ਉੱਤੇ ਬਹੁਤ ਬਹੁਤ ਸਵਾਗਤ। ਅੱਜ ਅਸੀਂ ਨੰਦ ਲਾਲ ਨੂਰਪੁਰੀ ਹੋਰਾਂ ਦੀ ਕਵਿਤਾ ਮਾਤਾ ਗੁਜਰੀ ਜੀ ਬਾਰੇ ਪੜਾਂਗੇ। ਇਸ ਗੀਤ ਵਿੱਚ ਕਵੀ ਨੇ ਮਾਤਾ ਗੁਜਰੀ ਜੀ ਨੂੰ ਸਰਹੰਦ ਵਿਖੇ ਨੀਹਾਂ ਵਿੱਚ ਚਿਣ ਕੇ ਸ਼ਹੀਦ ਕੀਤੇ ਛੋਟੇ ਸਾਹਿਬਜ਼ਾਦਿਆਂ ਦੇ ਦਰਦ ਵਿੰਨੇ ਵਿਛੜੇ ਵਿਛੋੜੇ ਤੇ ਮੌਤ ਦੇ ਸੱਲ ਨੂੰ ਘੋੜੀਆਂ ਗਾ ਕੇ ਪ੍ਰਗਟ ਕਰਦਿਆਂ ਦਰਸਾਇਆ ਹੈ। ਅੱਧੀ ਰਾਤੀ ਮਾਂ ਗੁਜਰੀ ਬੈਠੀ ਘੋੜੀਆਂ ਚੰਦਾਂ ਦੀ ਗਾਵੇ, ਅੱਖੀਆਂ ਦੇ ਤਾਰਿਆਂ ਦਾ ਮੈਨੂੰ ਚਾਨਣਾ ਨਜ਼ਰ ਨਾ ਆਵੇ। ਨੀ ਕੱਲ੍ਹ ਜਦੋਂ ਸੌਣ ਲੱਗੀ ਮੇਰੇ ਕੋਲ ਹੀਰਿਆਂ ਦੀ ਜੋੜੀ, ਪਿੰਡਿਆਂ ਤੇ ਹੱਥ ਫੇਰ ਕੇ ਮੈਂ ਆਖਿਆ ਵੰਡੂੰਗੀ ਲੋਹੜੀ। ਢਿੱਡ ਦਾ ਸੇਕ ਬੁਰਾ ਨੀ ਮੈਥੋਂ ਸੇਕ ਝੱਲਿਆ ਨਾ ਜਾਵੇ, ਅੱਧੀ ਰਾਤ ਮਾਂ ਗੁਜਰੀ ਬੈਠੀ ਘੋੜੀਆਂ ਚੰਦਾਂ ਦੀਆਂ ਗਾਵੇ। ਅੱਧੀ ਰਾਤ ਵੇਲੇ ਮਾਤਾ ਗੁਜਰੀ ਬੈਠ ਕੇ ਆਪਣੇ ਸ਼ਹੀਦ ਹੋ ਚੁੱਕੇ ਪੋਤਰਿਆਂ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਤੇ ਸਾਹਿਬਜ਼ਾਦਾ ਫਤਿਹ ਸਿੰਘ ਦੇ ਵਿਛੋੜੇ ਦੇ ਸੱਲ ਨੂੰ ਘੋੜੀਆਂ ਗਾ ਕੇ ਪ੍ਰਗਟ ਕਰਦੀ ਹੋਈ ਕਹਿ ਰਹੀ ਸੀ ਕਿ ਉਸ ਨੂੰ ਅੱਜ ਆਪਣੀਆਂ ਅੱਖਾਂ ਦੇ ਤਾਰਿਆਂ ਦਾ ਚਾਨਣਾ ਨਜ਼ਰ ਨਹੀਂ ਆ ਰਿਹਾ। ਕੱਲ੍ਹ ਜਦੋਂ ਉਹ ਹੀਰਿਆਂ ਦੀ ਜੋੜੀ ਮੇਰੇ ਕੋਲ ਸੌਣ ਲੱਗੀ ਸੀ ਤੇ ਮੈਂ ਉਹਨਾਂ ਦੇ ਪਿੰਡਿਆਂ ਉੱਤੇ ਹੱਥ ਫੇਰ ਕੇ ਕਿਹਾ ਸੀ ਕਿ ਮੈਂ ਥੋੜ੍ਹੇ ਦਿਨਾਂ ਨੂੰ ਉਹਨਾਂ ਦੀ ਲੋਹੜੀ ਵੰਡਣੀ ਹੈ, ਪਰ ਅੱਜ ਉਹ ਮੇਰੇ ਕੋਲੋਂ ਸਦਾ ਲਈ ਚਲੇ ਗਏ ਹਨ। ਮੇਰੇ ਢਿੱਡ ਵਿੱਚ ਉਹਨਾਂ ਲਈ ਬਹੁਤ ਹੀ ਪਿਆਰ ਹੈ, ਜਿਸ ਕਰਕੇ ਵਿਛੋੜੇ ਨੂੰ ਸਹਿਣਾ ਮੇਰੇ ਲਈ ਬਹੁਤ ਹੀ ਔਖਾ ਹੈ। ਸੁਫਨਾ ਸੱਚ ਹੋ ਗਿਆ, ਮੇਰੇ ਨਾਲ ਝਗੜ ਪਈ ਹੋਣੀ, ਇੱਟ ਉੱਤੇ ਇੱਟ ਰੱਖ ਕੇ ਤੇਰੇ ਹੀਰਿਆਂ ਦੀ ਚਮਕ ਲੁਕਾਉਣੀ, ਨੀ ਛਾਤੀ ਨਾਲ ਮੈਂ ਲਾ ਲਏ ਜਾਂ ਉਹ ਉਛਲੀ ਭਰਨ ਕਲਾਵੇ। ਅੱਧੀ ਰਾਤ ਵੇਲੇ ਮਾਤਾ ਗੁਜਰੀ ਬੈਠ ਕੇ ਆਪਣੇ ਸ਼ਹੀਦ ਹੋ ਚੁੱਕੇ ਪੋਤਰਿਆਂ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਤੇ ਸਾਹਿਬਜ਼ਾਦਾ ਫਤਿਹ ਸਿੰਘ ਦੇ ਵਿਛੋੜੇ ਸੱਲ ਨੂੰ ਘੋੜੀਆਂ ਗਾ ਕੇ ਪ੍ਰਗਟ ਕਰਦੀ ਕਹਿੰਦੀ ਹੈ ਕਿ ਅੱਜ ਤਾਂ ਉਸ ਦਾ ਉਹ ਨਹਿਸ਼ ਸੁਪਨਾ ਸੱਚ ਹੋ ਗਿਆ ਜਿਸ ਵਿੱਚ ਉਸ ਨਾਲ ਹੋਈ ਝਗੜ ਪਈ ਸੀ ਤੇ ਕਹਿਣ ਲੱਗੀ ਸੀ ਕਿ ਉਸ ਦੇ ਹੀਰਿਆਂ ਵਰਗੇ ਪੋਤਰਿਆਂ ਦੀ ਚਮਕ ਨੂੰ ਉੱਪਰ ਹੇਠ ਇੱਟਾਂ ਚਿਣ ਕੇ ਲੁਕੋ ਦੇਣਾ ਏ। ਜਦੋਂ ਉਹ ਉਸ ਦੇ ਪੋਤਰਿਆਂ ਨੂੰ ਖੋਹਣ ਲਈ ਉਛਲ ਕੇ ਕਲਾਵਾ ਭਰਨ ਲੱਗੀ ਸੀ ਤਾਂ ਉਸਨੇ ਉਹਨਾਂ ਨੂੰ ਬਚਾਉਣ ਲਈ ਛਾਤੀ ਨਾਲ ਲਾ ਲਿਆ ਸੀ। ਇੱਕ ਦਿਨ ਪੁੱਛਦੇ ਸੀ, ਦਾਦੀ ਪਿਤਾ ਜੀ ਕੋਲ ਕਦ ਜਾਣਾ ਹੈ? ਐਤਕੀ ਤਾਂ ਰੱਜ ਰੱਜ ਕੇ ਅਸੀਂ ਹੱਸ ਹੱਸ ਕੇ ਗਲ ਲੱਗ ਜਾਣਾ ਹੈ। ਇੱਕ ਇੱਕ ਬੋਲ ਚੰਦਰਾ ਨੀ ਮੇਰੇ ਧੂਹ ਕਲੇਜੇ ਨੂੰ ਪਾਵੇ। ਇਸ ਵਿੱਚ ਕੀ ਘੋੜੀਆਂ ਗਾ ਕੇ ਪ੍ਰਗਟ ਕਰਦੀ ਹੋਈ ਮਾਤਾ ਗੁਜਰੀ ਕੀ ਕਹਿ ਰਹੇ ਨੇ ਕਿ ਇੱਕ ਦਿਨ ਉਸਦੇ ਇਹ ਦੋਵੇਂ ਪੋਤਰੇ ਪੁੱਛ ਰਹੇ ਸਨ ਕਿ ਉਹਨਾਂ ਨੇ ਆਪਣੇ ਸ਼ਹੀਦ ਹੋ ਚੁੱਕੇ ਦਾਦਾ ਗੁਰੂ ਤੇਗ ਬਹਾਦਰ ਜੀ ਕੋਲ ਕਦੋਂ ਜਾਣਾ ਹੈ। ਐਤਕੀ ਜਦੋਂ ਉਹ ਉਹਨਾਂ ਕੋਲ ਜਾਣਗੇ ਤਾਂ ਉਹ ਹੱਸ ਹੱਸ ਕੇ ਰੱਜ ਕੇ ਉਹਨਾਂ ਦੇ ਗਲ ਨਾਲ ਲੱਗਣਗੇ। ਉਹਨਾਂ ਦਾ ਇੱਕ ਇੱਕ ਚੰਦਰਾ ਬੋਲ ਉਸਦੇ ਕਲੇਜੇ ਨੂੰ ਧੂੰਦਾ ਜਾ ਰਿਹਾ ਸੀ, ਪਰ ਅੱਜ ਉਹ ਬੋਲ ਸੱਚ ਹੋ ਗਏ ਹਨ। ਕੱਲ੍ਹ ਮੇਰੇ ਕੋਲ ਵਸਦੇ ਅੱਜ ਨਜ਼ਰ ਕਿਤੇ ਨਾ ਆਂਦੇ, ਨਿੱਕੇ ਨਿੱਕੇ ਓਦਰੇ ਹੋਏ ਕਿਹਨੂੰ ਹੋਣਗੇ ਦਰਦ ਸੁਣਾਉਂਦੇ, ਵੇ ਲੱਭ ਤਸਈ ਨੂਰਪੁਰੀ ਮੇਰੇ ਨੈਣਾਂ ਨੂੰ ਨੀਂਦ ਨਾ ਆਵੇ।
ਇਸ ਵਿੱਚ ਕੀ ਮਾਤਾ ਗੁਜਰੀ ਜੀ ਆਪਣੇ ਭਾਵ ਪ੍ਰਗਟ ਕਰਦੇ ਨੇ ਕਿ ਅਜੇ ਉਹ ਕੱਲ੍ਹ ਉਸਦੇ ਕੋਲ ਵਸਦੇ ਸਨ, ਪਰ ਅੱਜ ਉਹ ਦਿਖਾਈ ਨਹੀਂ ਦੇ ਰਹੇ। ਪਤਾ ਨਹੀਂ ਉਹ ਉਦਾਸ ਹੋਏ ਕਿਸ ਨੂੰ ਆਪਣਾ ਦੁੱਖ ਸੁਣਾ ਰਹੇ ਹੋਣਗੇ। ਸ਼ਾਇਦ ਕੋਈ ਉਹਨਾਂ ਦਾ ਦਰਦ ਸੁਣਨ ਵਾਲਾ ਹੈ ਵੀ ਹੈ ਜਾਂ ਨਹੀਂ। ਕੋਈ ਉਹਨਾਂ ਨੂੰ ਲੱਭ ਕੇ ਲਿਆਉਣ ਦੀ ਕੋਸ਼ਿਸ਼ ਕਰੇ, ਕਿਉਂਕਿ ਉਹਨਾਂ ਤੋਂ ਬਿਨਾਂ ਮੇਰੀਆਂ ਅੱਖਾਂ ਵਿੱਚ ਨੀਂਦ ਨਹੀਂ ਪੈਂਦੀ। ਕੇਂਦਰੀ ਭਾਵ: ਮਾਤਾ ਗੁਜਰੀ ਜੀ ਨੇ ਆਪਣੇ ਪਿਆਰੇ ਪੋਤਰਿਆਂ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਤੇ ਸਾਹਿਬਜ਼ਾਦਾ ਫਤਿਹ ਸਿੰਘ ਨੂੰ ਸ਼ਹੀਦ ਕੀਤੇ ਜਾਣ ਦੇ ਦੁੱਖ ਨੂੰ ਘੋੜੀਆਂ ਗਾ ਕੇ ਪ੍ਰਗਟ ਕੀਤਾ ਹੈ। ਧੰਨਵਾਦ।